Punjab sarkar ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਤਰਨਤਾਰਨ ਸਿਹਤ ਵਿਭਾਗ ਮੈਡਮ ਸੁਖਬੀਰ ਕੌਰ ਦੇ ਵੱਲੋਂ ਆਪਣੀ ਟੀਮ ਦੇ ਨਾਲ ਚੈਕਿੰਗ ਮੁਹਿੰਮ ਲਗਾਤਾਰ ਜਾਰੀ ਹੈ। ਅੱਜ ਵੀ ਉਹਨਾਂ ਦੇ ਵੱਲੋਂ ਨਕਲੀ ਰੰਗ ਦੀਆਂ ਮਠਿਆਈਆਂ ਬਰਾਮਦ ਕੀਤੀਆਂ ਗਈਆਂ, ਜੋ ਖਾਣ ਯੋਗ ਨਹੀਂ ਸਨ, ਉਹਨਾਂ ਨੂੰ ਸੁੱਟ ਦਿੱਤਾ ਗਿਆ ਅਤੇ ਬਣਾਉਣ ਵਾਲੇ ਗੁੜ ਵੀ ਸੁੱਟ ਦਿੱਤਾ ਗਿਆ। ਜਾਂਚ ਕੀਤੀ ਗਈ ਅਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਹੋਣ ਦਿੱਤਾ ਜਾਵੇਗਾ। ਇਸ ਮੌਕੇ ਉਹਨਾਂ ਦੇ ਵੱਲੋਂ ਇਹ ਵੱਡੀ ਗੱਲ ਆਖੀ ਗਈ ਹੈ। ਸੋ ਇਸੇ ਦੌਰਾਨ ਚੈਕਿੰਗ ਕੀਤੀ ਜਾ ਰਹੀ ਹੈ ਲਗਾਤਾਰ, ਜਿੱਥੇ ਕਿ ਬੀਤੇ ਦਿਨੀ ਸਰੋਂ ਦੀ ਤੇਲ ਦੀ ਦੁਕਾਨ ਤੇ ਹੀ ਅਤੇ ਫੈਕਟਰੀ ਦੀ ਚੈਕਿੰਗ ਕੀਤੀ ਗਈ ਤੇ ਅੱਜ ਨਕਲੀ ਮਠਿਆਈਆਂ ਫੜੀਆਂ ਗਈਆਂ। ਸੋ ਜਿੱਥੇ ਕਿ ਉਹਨਾਂ ਦੇ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਤਸਵੀਰਾਂ, ਜਿੱਥੇ ਕਿ ਮੈਡਮ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ।
ਹਾਂਜੀ, ਪਹਿਲੇ ਇੱਧਰ ਇੱਧਰ ਮੈਡਮ ਅੱਗੇ।
ਇਹ ਕਦੋਂ ਲਿਆ?
ਇਹਨਾਂ ਪਿਛਲੀ ਵਾਰੀ ਆਏ ਸੀ ਮੈਡਮ, ਉਹ ਪਹਿਲਾਂ ਦੁਕਾਨ ਉੱਧਰ ਸੀ ਨਾ, ਹੁਣੇ ਸ਼ਿਫਟ ਕੀਤੀ, ਬੰਦੀ ਵੀ ਦੁਕਾਨ ਇਹਨਾਂ
ਕਿਹੜੀ ਭਲਾ, ਕਿਹੜੀ ਦੁਕਾਨ ਸੀ?
ਉਹ ਸਾਹਮਣੇ ਮੈਡਮ, ਉਹ ਸਾਹਮਣੇ ਹੀ ਦੁਕਾਨ ਇਹਨਾਂ ਦੀ, ਇਹਨਾਂ ਸ਼ਿਫਟ ਕੀਤੀ ਹੈ ਥੋੜੀ।
ਲਾਇਸੈਂਸ, ਲਾਇਸੈਂਸ।
ਫੂਡ ਲਾਇਸੈਂਸ ਬਣਾਇਆ ਸੀ ਤੁਸੀਂ?
ਕੱਢੋ ਕੱਢੋ, ਸ਼ਾਬਾਸ਼, ਲਾਓ।
ਇੱਥੇ ਸਾਹਮਣੇ ਲਾਓ ਮੈਡਮ ਇਹਨਾਂ ਦਾ ਬੇਟਾ
ਮੈਨੂੰ ਹੁਣੇ ਦਿਖਾਓ ਨਾ, ਇੰਜ ਥੋੜੀ ਨਾ ਲਾ ਦਿਆਂਗੇ, ਲਾ ਦਿਆਂਗੇ।
ਵਿਖਾ ਦਿਓ।
ਤੁਸੀਂ ਇੱਥੇ ਮਤਲਬ ਕੀ ਰੌ ਦਾ ਗੰਨੇ ਦਾ ਰਸ ਬਣਾਉਂਦੇ?
ਹਾਂਜੀ, ਇੱਥੇ ਅਸੀਂ ਆਪ ਦਾ ਜਦੋਂ ਬਾਹਰ ਜ਼ਿਮੀਂਦਾਰ ਲਿਆਉਂਦੇ ਨੇ ਗੰਨੇ, ਉਹ ਆਪੋ ਆਪਣਾ ਕਰ ਗੁੜ ਕੱਢ ਲੈਂਦੇ, ਗੰਨੇ ਕੱਢ ਲੈਂਦੇ ਆ, ਮੁੜ ਕੇ ਗੁੜ ਵੀ ਆਪੇ ਬਣਾਉਂਦੇ ਆ।
ਹਾਂ ਹਾਂ, ਤੇ ਇਹ ਤੁਸੀਂ ਚਲਾਉਣਾ?
ਅਸੀਂ ਚਲਾ ਕੇ ਦੇਣਾ, ਸਿਰਫ ਆਪਣੇ ਭਾਂਡੇ ਦੇ ਦੇਣੇ ਆ, ਗੁੜ ਉਹਨਾਂ ਆਪਣੀ ਮਰਜ਼ੀ ਦਾ
ਹੂੰ,
ਅਸੀਂ ਪੀਪਿਆਂ ਦੀ ਗਿਣਤੀ ਕਰ ਲੈਣੀ, ਜਿੱਦਾਂ ਤੇਰੇ 10 ਪੀਪੇ ਹੋ ਗਏ
ਆਪੇ ਬਣਾਉਣਾ ਹੈ।
ਹਾਂ,
ਤੇ ਅਸੀਂ 10 ਪੀਪਿਆਂ ਦਾ 300 ਰੁਪਈਆ ਲੈ ਲੈਣਾ।
ਨਹੀਂ ਤੇ ਇਹ ਹੁਣ ਨਹੀਂ, ਹਾਲੇ ਨਹੀਂ ਚੱਲ ਰਿਹਾ ਤੁਹਾਡਾ?
ਅਜੇ ਨਹੀਂ, ਅਜੇ ਫਿਰ
ਨਹੀਂ, ਅਜੇ ਫਿੱਟ ਕਰਨੇ ਤਾਂ ਅਜੇ ਕੰਮ ਅਜੇ
ਇਹ ਕਦੋਂ, ਕਿਹੜੇ
ਇਹ ਦੀਵਾਲੀਆਂ ਬਾਅਦ ਚਾਲੂ ਹੋਣਾ ਹੈ,
ਦੀਵਾਲੀ ਤੋਂ ਬਾਅਦ,
ਹੈ?
ਦੀਵਾਲੀ ਤੋਂ ਬਾਅਦ ਚਾਲੂ ਹੋਣਾ ਹੈ।
ਦੀਵਾਲੀ ਤੋਂ ਬਾਅਦ
ਅੱਛਾ, ਤੇ ਉਹ ਉਹਦੇ ਚ ਬਣਾਉਂਦੇ ਹੋ ਗੁੜ?
ਉਹ ਚ ਗੁੜ ਬਣਦਾ ਹੁੰਦਾ।
ਉਧਰ ਬਣਾਉਂਦੇ ਆ, ਉਹ ਵੀ ਇਹ ਸਾਫ ਸੁਫ ਕਰਨ ਵਾਲੇ ਆ ਨਾ,
ਉਹਨਾਂ ਨੇ ਪੀਪਿਆਂ ਦੀ ਗਿਣਤੀ ਮਾਰਨੀ ਹੁੰਦੀ ਆ ਨਾ, ਜਿਸ ਤਰ੍ਹਾਂ
ਹਾਂ,
ਭਾਂਡੇ ਧੋਣ ਵਾਲੇ ਆ।
ਉਹ ਪੀਪੇ ਹੋਏ ਆ, ਉਹ ਜਿਹੜੇ ਪੀਪਿਆਂ ਦੀ ਉਹਨਾਂ ਗਿਣਤੀ ਜਿਹੜੀ ਪੰਜ ਪੰਜ ਪੀਪੇ ਰਹੋ ਦੇ ਇਹਦੇ ਵਿੱਚ ਪਾ ਦੇਣੇ ਮਿਲ ਕੇ, ਤੇ ਪੰਜ ਇੱਧਰ ਪੈ ਜਾਣੇ, ਪੰਜ ਉੱਧਰ ਪੈ ਜਾਣੇ, 10 ਪੀਪੇ ਮੁੜ ਕੇ ਉਹਨਾਂ ਅੱਗ ਡਾ ਕੇ ਬਣਾਈਏ ਨਾ ਭਗਵਾਨ ਨੇ।
ਅੱਛਾ, ਹਾਂ, ਇਹ ਤੇ ਪਰ ਬੜਾ ਗੰਦਾ, ਇਹਨੂੰ ਕੀ?
ਇਹ ਤਰ੍ਹਾਂ ਥੋੜੀ ਤੇ ਸਫਾਈ ਹੋਣੀ ਹੈ ਜੀ ਥੋੜਾ ਇਹ ਸਾਰਾ ਸਿਸਟਮ ਤਿਆਰ ਹੋ ਜਾਣਾ,
ਅਜੇ ਸਫਾਈ ਹੋਣੀ ਆ, ਅਜੇ ਗ੍ਰਾਈਂਡਰ ਵੱਜਣਾ, ਸਾਰਾ ਜਗਾਲ ਲੱਥਣਾ, ਤੇਲ ਨਾਲ ਧੋਣੇ ਆ।
ਅੱਛਾ,
ਤੇਲ ਲੱਗਣਾ ਹੁੰਦਾ ਸਾਰਾ।
ਅਜੇ ਸਫਾਈ ਹੋਣ ਡਈ ਆ ਤੇ ਅਜੇ 10 ਦਿਨ ਲੱਗ ਜਾਣੇ।
ਤੇ ਉਹਦੇ ਤੇ ਬਣਾਉਂਦੇ ਹੋ?
ਹਾਂਜੀ, ਉਹ ਤੇ ਬਣਾਉਂਦੇ ਭੱਠੀਆਂ ਤੇ।
ਹਾਂ, ਉਹ ਉੱਥੇ ਉਹਨਾਂ ਅੱਗ ਡਾਉਣੀ ਹੁੰਦੀ ਆ, ਉੱਥੇ ਕੜਾਇਆ ਹੋਇਆ ਨਾ, ਉਹ ਸਿਸਟਮ ਜਿਹੜਾ ਬਾਹਰ ਜਾਈ ਜਾਣਾ, ਧੂੰਆਂ ਬਾਹਰ ਨਹੀਂ ਜਾਈ।
ਰੰਗ ਵਗੈਰਾ ਕੋਈ ਯੂਜ਼ ਕਰਦੇ ਹੋ ਵਿੱਚ?
ਕ੍ਰਸ਼ ਕਰ
ਚਾਣੀ ਡੋਲੇ ਨਹੀਂ ਸੁੱਟਦੇ ਫਿਰ ਚੱਕ ਕੇ ਤੈਨੂੰ ਕੱਪੜੇ ਪੈਣੀ ਬਸ ਸੁੱਟ ਦੋ।
ਨਹੀਂ ਨਹੀਂ, ਤਾਂ ਖੋਲ ਕੇ ਦੇਖਦੇ ਹਾਂ।
ਖੋਲ ਕੇ ਔਰ ਦੁਬਾਰਾ ਪਿੰਕ ਤੇ ਉਹ ਵੀ ਗਲੀ ਹੋਈ ਸੜੀ ਹੋਈ ਨਹੀਂ ਲੈ ਕੇ ਆਉਣੀ, ਠੀਕ ਹੈ?
ਨਹੀਂ ਲੈ ਕੇ ਆਉਣੀ ਗਲੀ।
ਕਦੇ ਵੀ ਤਰਨ ਤਾਰਨ ਦੀ ਹੱਦ ਨਹੀਂ ਲੰਘਣੀ ਚਾਹੀਦੀ ਆਹ ਵਾਲੀ ਮਿਠਾਈ। ਕਿਹੜੀ ਵਾਲੀ?
ਮੈਡਮ ਤਰਨ ਤਾਰਨ ਆਉਣਾ ਹੀ ਨਹੀਂ ਜੀ ਮੈਂ।
ਇੱਧਰ ਦਿਖਾਓ।
ਹਾਂਜੀ,
ਆਹ ਮਿਠਾਈ ਤਰਨ ਤਾਰਨ ਦੀ ਹੱਦ ਚ ਨਹੀਂ ਆਊਗੀ, ਠੀਕ ਹੈ?
ਠੀਕ ਹੈ ਜੀ, ਠੀਕ ਹੈ।
ਹਾਂ, ਮੈਂ Designated Officer Food Safety Doctor Sukhbir Kaur from Tarn Taran. ਅੱਜ ਜਿਸ ਤਰ੍ਹਾਂ ਕਿ ਸਾਡੇ ਪਹਿਲੋਂ ਹੀ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ ਤੇ ਉਹ ਫੈਸਟਿਵ ਡਰਾਈਵਸ ਚੱਲ ਰਹੀਆਂ ਹਨ, ਉਹਦੇ ਤਹਿਤ ਜਿਹੜੀ ਅੱਜ ਸਾਡੇ ਉੱਚ ਅਧਿਕਾਰੀਆਂ ਵੱਲੋਂ ਸਾਨੂੰ ਹਦਾਇਤਾਂ ਮਿਲੀਆਂ ਸਨ, ਉਹ ਇਹ ਸੀ ਕਿ ਹੁਣ ਜਿਸ ਤਰ੍ਹਾਂ ਅੱਗੇ ਚੱਲਦੇ ਹੋਏ ਸੀਜ਼ਨ ਆਣਾ ਹੈ ਗੁੜ ਬਣਾਉਣ ਦਾ, ਤੇ ਵੇਰੀਅਸ ਜਿਹੜੇ ਜਗ੍ਹਾ ਜਗ੍ਹਾ ਵੇਲਣੇ ਹੈ ਉਹ ਚੈੱਕ ਕੀਤੇ ਜਾਣ। ਉਹ ਸਾਡੇ ਵੱਲੋਂ ਚੈੱਕ ਕੀਤੇ ਗਏ ਤੇ ਹਾਲੇ ਉਹਨਾਂ ਦਾ ਕੰਮ ਜਿਹੜਾ ਹੈ ਆਉਣ ਵਾਲੇ 10-15 ਦਿਨ 'ਚ ਸ਼ੁਰੂ ਹੋਣ ਵਾਲਾ ਹੈ। ਤੇ ਉਹਨਾਂ ਨੂੰ ਪਹਿਲਾਂ ਹੀ ਇਹ ਹਦਾਇਤਾਂ ਦੇ ਦਿੱਤੀਆਂ ਗਈਆਂ ਹਨ ਕਿ ਕੋਈ ਵੀ ਐਸੀ ਚੀਜ਼ ਨਹੀਂ ਹੋਣੀ ਚਾਹੀਦੀ ਜਿਹੜੀ ਕਿ ਸਾਡੇ FSSAI ਦੇ ਨਿਯਮਾਂ ਦੇ ਆਧਾਰ ਤੇ ਨਾ ਹੋਵੇ ਜਾਂ ਇਹਦੇ ਖਿਲਾਫ ਹੋਵੇ। ਤੁਸੀਂ ਆਪਣੀ ਇਹ ਕੋਸ਼ਿਸ਼ ਕਰਨੀ ਹੈ ਕਿ ਕੋਈ ਵੀ ਉਹਦੇ 'ਚ ਅਡਲਟਰੈਂਟ ਨਾ ਐਡ ਕੀਤਾ ਜਾਵੇ, ਕੋਈ ਵੀ ਜਿਸ ਤਰ੍ਹਾਂ ਕਲਰ ਅਡਲਟਰੈਂਟਸ ਹੈ ਉਹ ਨਾ ਐਡ ਕੀਤੇ ਜਾਣ ਤੇ ਜਿਹੜੀ ਸ਼ੁੱਧ ਹੀ ਚੀਜ਼ ਹੈ ਉਹ ਬਣਾ ਕੇ ਲੋਕਾਂ ਨੂੰ ਦਿੱਤੀ ਜਾਵੇ। ਤੇ ਇਹ ਵਿਜ਼ਿਟ ਕਰਦੇ ਉਹਨਾਂ ਨੂੰ ਇਹ ਗਾਈਡਲਾਈਨਸ ਦੇਣ ਤੋਂ ਬਾਅਦ ਔਨ the ਵੇ ਅਸੀਂ ਜਦੋਂ ਫੂਡ ਟੀਮ ਆ ਰਹੀ ਸੀ ਤੇ ਅਸੀਂ ਇੱਕ ਵਹੀਕਲ ਇੰਟਰਸੈਪਟ ਕੀਤਾ ਜਿਹੜਾ ਕਿ ਭੱਗੂਪੁਰ ਜਲੰਧਰ ਵੱਲੋਂ ਆ ਰਿਹਾ ਸੀ ਤੇ ਉਹਦੇ 'ਚ ਅਸੀਂ ਇਹ ਪਾਇਆ ਕਿ ਉਹਦੇ 'ਚ ਮਠਾਈਆਂ ਆ ਰਹੀਆਂ ਸਨ ਜਿਹੜੀਆਂ ਕਿ ਸਾਡੇ ਤਰਨਤਾਰਨ 'ਚ ਆ ਕੇ ਛੋਟੇ ਪਿੰਡਾਂ 'ਚ ਦਿੱਤੀਆਂ ਜਾਣੀਆਂ ਸੀ, ਵੰਡੀਆਂ, ਮਤਲਬ ਸੈਲ ਕੀਤੀਆਂ ਜਾਣੀਆਂ ਸੀ। ਤੇ ਅਸੀਂ ਉਹਨਾਂ ਦੀ ਚੈਕਿੰਗ ਕੀਤੀ। ਉਹਦੇ 'ਚ ਸਾਨੂੰ ਪੇਠਾ ਤੇ ਲੱਡੂ ਕਲਰਡ ਸੀਗੇ ਮਿਲੇ ਤੇ ਇੱਕ ਪਿੰਕ ਕਲਰ ਦੀ ਚਮਚਮ ਮਿਲੀ। ਚਮਚਮ ਜਿਹੜੀ ਸੀ ਉਹ ਰੋਟਨ ਸੀਗੀ, ਉਹ ਸਮੈਲ ਕਰ ਰਹੀ ਸੀ। ਉਹ 10 ਕਿਲੋ ਅਸੀਂ ਉਹ ਗਾਰਬੇਜ ਪਿਟ ਨੇੜੇ ਉੱਥੇ ਸੀਗੀ, ਉੱਥੇ ਸੁਟਵਾ ਦਿੱਤੀ ਹੈ, ਡਿਸਟਰੋਏ ਕਰ ਦਿੱਤੀ ਹੈ। ਤੇ ਬਾਕੀ ਜਿਹੜਾ ਲੱਡੂ ਹੈ ਉਹਦੇ ਸੈਂਪਲ ਲੈ ਲਏ ਗਏ ਨੇ ਤੇ ਪੇਠਾ ਹੈ ਜਿਹੜੇ ਉਹਦੇ ਸੈਂਪਲ ਲੈ ਕੇ ਸੈਂਡ ਕਰ ਦਿੱਤੇ ਗਏ ਹਨ। ਤੇ ਇਸ ਤਰ੍ਹਾਂ ਹੀ ਇਹ ਸਪੈਸ਼ਲ ਡਰਾਈਵ ਦੇ ਚੱਲਦੇ ਹੋਏ ਫੈਸਟੀਵਲ ਸੀਜ਼ਨ 'ਚ ਜਿਹੜਾ ਮੇਨ ਸਾਡੇ ਸਿਹਤ ਮਹਿਕਮੇ ਵੱਲੋਂ, ਸਿਹਤ ਅਧਿਕਾਰੀਆਂ ਵੱਲੋਂ, ਸਾਡੇ ਸਿਹਤ ਮੰਤਰੀ ਜੀ ਨੇ ਜਿਹੜੇ ਹੈਲਥ ਮਿਨਿਸਟਰ, ਸਾਡੇ CFDA ਦੇ ਜਿਹੜੇ ਕਮਿਸ਼ਨਰ ਸਾਹਿਬ ਨੇ, ਉਹਨਾਂ ਵੱਲੋਂ ਸਭ ਨੂੰ ਸੰਦੇਸ਼ ਹੈ ਕਿ ਅਸੀਂ ਸਾਰਿਆਂ ਨੂੰ ਕੋਸ਼ਿਸ਼ ਕਰੀਏ ਔਰ ਕੋਸ਼ਿਸ਼ 'ਚ ਕਾਮਯਾਬ ਹੋਈਏ ਕਿ ਸਾਰਿਆਂ ਨੂੰ ਐਰਕੀ ਦੀਵਾਲੀ 'ਚ ਸ਼ੁੱਧ ਹੀ ਮਠਾਈ ਤੇ ਸਾਰਾ ਜੋ ਵੀ ਖਾଦ୍य ਪਦਾਰਥ ਹਨ ਮਿਲਣ, ਸੋ that ਸਾਰਿਆਂ ਦੀ ਜਿਹੜੀ ਹੈ ਬੜੀ ਹੀ ਸੇਫ ਦੀਵਾਲੀ ਹੋਏ। Thank you so much.